ਭਰਾਵਾਂ ਨੂੰ ਸ਼ਲੋਮ।
ਸ਼ਾਲੋਮ ਭਾਈ ਜੀ।
ਮੈਂ ਵੀ ਖੁਦਾ ਦੀਆਂ ਭਲਾਈਆਂ ਦੱਸਣਾ ਚਾਹੁੰਦਾ ਜੋ ਮੇਰੇ ਸ਼ੁੱਕਰਵਾਰ ਛੁਟਕਾਰੇ ਦੀ ਸਭਾ ਵਿੱਚ ਖੁਦਾ ਨੇ ਆਪਣੇ ਦਾਸ ਦੇ ਵਸੀਲੇ ਮੇਰੇ ਨਾਲ ਜੋ ਕੰਮ ਕੀਤਾ ਵਾ। ਔਰ ਭੈਣ ਭਰਾਓ, ਦੱਸਣਾ ਚਾਹੁੰਦਾ ਕਿ ਨਜ਼ਰ ਮੈਂ ਆਪਣੀ ਚੈੱਕ ਕਰਾਈ ਸੀ ਔਰ ਅੱਖਾਂ ਦੇ ਪਰਦੇ ਵੀ ਚੈੱਕ ਕਰਾਏ। ਡਾਕਟਰਾਂ ਨੇ ਕਿਹਾ ਸੀ ਵੀ ਕੁਛ ਅੱਖਾਂ ਦੇ ਪਰਦਿਆਂ ਨੂੰ, ਮਤਲਬ ਪਰਦੇ ਖਰਾਬ ਹੋਣੇ ਸ਼ੁਰੂ ਹੋ ਗਏ ਆ, ਮਤਲਬ ਜ਼ਿਆਦਾ ਨਹੀਂ ਆ, ਕੁਛ ਕੁਛ ਹੋਣੇ ਸ਼ੁਰੂ ਹੋ ਗਏ ਆ। ਔਰ ਮੈਂ ਖੁਦਾ ਦੇ ਸੇਵਕ ਕੋਲੋਂ ਉਸ ਦਿਨ ਛੁਟਕਾਰੇ ਦੀ ਸਭਾ ਵਿੱਚ ਪ੍ਰੇਅਰ ਕਰਾਈ ਸੀ ਔਰ ਖੁਦਾ ਨੇ ਵਧੀਆ ਮੇਰੇ ਨਾਲ ਚਮਤਕਾਰ ਕੰਮ ਕੀਤਾ ਔਰ ਖੁਦਾ ਨੇ ਮੈਨੂੰ ਸ਼ਿਫਾ ਦਿੱਤੀ। ਮੈਂ ਜਦ ਇੱਥੇ ਬੈਠਦਾ ਨਾ, ਮੈਨੂੰ ਸਾਹਮਣੇ ਜੋ ਲਿਖਿਆ, ਹਾਇਰ ਲਿਖਿਆ, ਉਹ ਨਹੀਂ ਸਾਫ਼ ਦਿਖਦਾ ਹੁੰਦਾ। ਅੱਜ ਮੈਂ ਬਿਲਕੁਲ ਉਹ ਜਿਹੜੇ 10 ਹੁਕਮ ਆ, ਉਹ ਵੀ ਮੈਨੂੰ ਸਹੀ ਸਹੀ ਤਰੀਕੇ ਨਾਲ ਦਿਖਦੇ ਪਏ ਆ। ਔਰ ਖੁਦਾ ਨੇ ਮੇਰੇ ਤੇ ਬੜੀ ਵੱਡੀ ਭਲਾਈ ਕੀਤੀ ਆ। ਮਤਲਬ ਧੁੰਦਲੇ ਲੱਭਦੇ ਹੁੰਦੇ ਸੀ ਮੈਂ, ਪਰ ਸਾਰੇ ਚਾਰ ਚੁਫੇਰੇ ਅੱਖਾਂ ਦੇਖਦਾ, ਇੱਧਰ ਵੀ ਦੇਖਦਾ ਪਿਆ ਸੀ। ਖੁਦਾ ਨੇ ਬੜਾ ਵਧੀਆ ਮੇਰੇ ਨਾਲ ਚਮਤਕਾਰ ਕੰਮ ਕੀਤਾ ਔਰ ਖੁਦਾ ਦੇ ਨਾਂ ਦੀ ਵਡਿਆਈ ਹੋਵੇ। ਔਰ ਭੈਣ ਭਰਾ, ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਜਦੋਂ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਐਨਕ ਸਾਹਮਣੇ ਲੱਗੀ, ਪਰ ਐਨਕ ਮੇਰਾ ਦਿਲ ਕਰਦਾ ਸੀ ਲਾਵਾਂ, ਲੇਕਿਨ ਪਤਾ ਨਹੀਂ ਖੁਦਾ ਦੀ ਕੀ ਯੋਜਨਾ ਸੀ, ਉਹ ਐਨਕ ਦੇ ਵੱਲ ਧਿਆਨ ਜਾਂਦਾ ਸੀ, ਖੁਦਾ ਫੇਰ ਮੇਰਾ ਧਿਆਨ ਹਟਾ ਦਿੰਦਾ ਕਿ ਤੂੰ ਇਸ ਤਰ੍ਹਾਂ ਹੀ ਚਲਾ। ਔਰ ਬੜੇ ਵਧੀਆ ਤਰੀਕੇ ਨਾਲ ਮੈਂ ਕੱਲ੍ਹ ਗੱਡੀ ਚਲਾ ਕੇ ਲਿਆਂਦੀ ਔਰ ਖੁਦਾ ਦਾ ਧੰਨਵਾਦ ਕਰਦਾ ਕਿ ਖੁਦਾ ਨੇ ਮੈਨੂੰ ਸ਼ਿਫਾ ਦਿੱਤੀ। ਉਸ ਛੁਟਕਾਰੇ ਦੀ ਸਭਾ 'ਚ ਭਾਈ ਹੁਣਾਂ ਨੇ ਮੇਰੀ ਪ੍ਰੇਅਰ ਕੀਤੀ ਸੀ ਔਰ ਖੁਦਾ ਨੇ ਮੈਨੂੰ ਅੱਖਾਂ ਨੂੰ, ਮਤਲਬ ਪਰਦਿਆਂ ਨੂੰ, ਵਿਸ਼ਵਾਸ ਕਰਦਾ ਕਿ ਖੁਦਾ ਨੇ ਮੈਨੂੰ ਠੀਕ ਕਰ ਦਿੱਤਾ। ਸਾਰੇ ਭੈਣ ਭਰਾਵਾਂ ਨੂੰ ਸ਼ਲੋਮ।
ਹਾਲੇਲੂਇਆ।